ਟਾਈਪ ਦੇ ਡਿਜ਼ਾਈਨ ਉਹਨੇ ਘੱਲਤਾ ਸੀ ਤੇ ਫਿਰ ਆਪਾਂ ਉਹ ਇਹਦੇ ਹੀ ਬਣਾਤੇ ਨੇ। ਲਓ ਜੀ ਮਿੱਤਰੋ, ਆਪਣੇ ਪਿੰਡ ਵਾਲੇ ਪ੍ਰਵੀਨ ਨਹਾ ਲੈ, ਤੈਨੂੰ ਵਾਹਵਾ ਦਿਨ ਹੋ ਗਏ ਨੇ ਨਹਾਤੇ ਨੂੰ। ਗਰਮ ਹੀ ਪਾਣੀ ਗੀਜ਼ਰ ਨਾਲ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਣੇ ਕੋਲ ਹੁਣ ਨਿਊ ਹੋਲੈਂਡ ਆਇਆ ਸੀ ਫਲੈਟ ਪਲੇਟਫਾਰਮ ਵਾਸਤੇ ਤੇ ਆਪਾਂ ਇਹਦਾ ਪਲੇਟਫਾਰਮ ਕੀਤਾ ਫਲੈਟ ਤੇ ਮੈਟ ਵਿਛਾਏ ਨੇ। ਹੁਣ ਅੱਗੇ ਹੀਟ ਗਾਰਡ, ਜੇ ਮੰਨ ਲਓ ਭਰਾ ਨੇ ਕਿਹਾ ਸੀ ਵੀ ਆਹ ਟਾਈਪ ਦੇ ਡਿਜ਼ਾਈਨ ਉਹਨੇ ਘੱਲਤਾ ਸੀ ਤੇ ਫਿਰ ਆਪਾਂ ਉਹ ਇਹਦੇ ਹੀ ਬਣਾਤੇ ਨੇ। ਭਰਾ ਹੋਰੀਂ ਆਪ ਤੇ ਜਰਮਨ ਨੇ ਤੇ ਬਾਕੀ ਜਚਾਇਆ ਪੂਰਾ ਟਰੈਕਟਰ ਭਰਾ ਨੇ ਆ। ਤੇ ਹੁਣ ਆਪਾਂ ਇਹਦਾ ਇੱਕ ਤੇ ਰਹਿ ਗਿਆ ਨਿਸ਼ਾਨ ਸਾਹਿਬ, ਆਪਾਂ ਅੱਗੇ ਲਾਉਣਾ ਤੇ ਇੱਕ ਇਹਦੇ ਉਹ ਰਹਿ ਗਏ ਨੇ, ਮੰਨ ਲਓ ਉੱਤੇ ਲੈਦਰ ਚੜਵਾਉਣਾ ਜਿਹੜਾ ਫੱਟਾ ਜਿਹਾ ਲੱਗਾ, ਤੇ ਇੱਕ ਆ ਕੱਚ ਮੰਨ ਲਓ ਹੀਟ ਗਾਰਡ ਰਹਿ ਗਏ ਨੇ ਅੱਗੇ, ਮੰਨ ਲਓ ਜਿਹੜਾ ਆਪਾਂ ਉਹ ਲਵਾਉਂਦੇ ਆ। ਤੇ ਹੁਣ ਚੱਲਦੇ ਹਾਂ ਆਪਾਂ ਸਮਾਲਾਬਾਦ ਤੇ ਵਿਖਾਉਂਦੇ ਹਾਂ ਤੁਹਾਨੂੰ ਉੱਥੇ ਜਾ ਕੇ। ਲਓ ਜੀ ਮਿੱਤਰੋ, ਆਪਣੇ ਪਿੰਡ ਵਾਲੇ ਲੰਗਰ ਦੀ ਤਿਆਰੀ ਕਰਦੇ ਨੇ ਪਏ ਪੂਰੀ। ਪ੍ਰਵੀਨ। ਲਓ ਜੀ ਮਿੱਤਰੋ, ਆਪਾਂ ਲੈ ਕੇ ਚੱਲੇ ਆ ਟਰੈਕਟਰ ਫਤਿਹਗੜ੍ਹ ਸਾਹਿਬ। ਬੰਦ ਕਰ ਦੇ ਇਹਨੂੰ। ਤੇ ਹੁਣ ਇਹਦੇ ਟਾਇਰ ਟਾਇਰ ਆਪਣੇ ਵਾਲੇ ਦੇ ਪਾਤੇ ਹਨ ਇਹਨੂੰ। ਹੁਣ ਪਾਣੀ ਕੱਢਣ ਲੱਗਿਆ। ਵੇਖੀਂ ਉੱਤੇ ਤਾਰਾਂ ਵੀ ਨੇ ਭੈਣ ਚੋ, ਕਿਤੇ ਪ੍ਰੈਸ਼ਰ ਉਤਾਂ ਨੂੰ ਜਾਏ। ਹੈਂ, ਕੱਪ ਬਚ ਗਈ, ਉਹ ਬਚ ਗਈ। ਕੀ ਗੱਲ, ਟਰੈਕਟਰ ਮੋਸ਼ਨ ਨਹੀਂ ਸੀ ਫੜਦਾ? ਮੋਸ਼ਨ ਨਹੀਂ ਸੀ ਫੜਦਾ। ਲਓ ਜੀ, ਕੱਢਤਾ ਪਾਣੀ ਆਪਾਂ ਟਾਇਰਾਂ ਦਾ। ਪ੍ਰਵੀਨ ਨਹਾ ਲੈ, ਤੈਨੂੰ ਵਾਹਵਾ ਦਿਨ ਹੋ ਗਏ ਨੇ ਨਹਾਤੇ ਨੂੰ। ਗਰਮ ਹੀ ਪਾਣੀ ਗੀਜ਼ਰ ਨਾਲ ਪਾਇਆ ਸੀ ਪਹਿਲਾਂ। ਕਿੰਨਾ ਟਾਈਮ ਲੱਗੇਗਾ ਟਰਾਲੀ ਤਿਆਰ ਕਰਨ ਤੇ? ਹੋ ਗਈ ਹੈ? ਕਰੋ ਕਰੋ, ਛੇਤੀ ਕਰੋ, ਆਪਾਂ ਲੇਟ ਹੋ ਗਏ ਆ।
ਵੇਖੋ ਜੀ, ਬੜੇ ਪਿਆਰ ਨਾਲ ਲਗੇ ਜਾਂਦਾ ਮੁੰਡਾ। ਹੁਣ ਇਹ ਤੋਂ ਜ਼ਿਆਦਾ ਭਜਾਉਂਦੇ ਕੋਈ ਨਹੀਂ ਪਏ ਅਸੀਂ, ਬੜੇ ਪਿਆਰ ਨਾਲ ਲਗੇ ਜਾਂਦੇ ਆ। ਸਾਰਿਆਂ ਨੂੰ ਇਹ ਹੀ ਹੈ ਵੀ ਐਵੇਂ ਹੀ ਜਾਇਆ ਕਰੋ, ਜ਼ਿਆਦਾ ਟਰੈਕਟਰ ਨਾ ਭਜਾਇਆ ਕਰੋ। ਤੁਹਾਡਾ ਕੀ ਕਹਿਣਾ ਭਾਜੀ? ਹਾਂਜੀ ਹਾਂਜੀ, ਅਸੀਂ ਕੋਈ ਅਸੀਂ ਕੋਈ ਰੇਸ ਨੂੰ ਤਾਰ ਨਹੀਂ ਪਾਈ, ਕੋਈ ਕੁਝ ਨਹੀਂ ਕੀਤਾ। ਸੰਗਤ ਦੇ ਪਿੱਛੇ ਐਵੇਂ ਕੰਮ ਵਿਗੜ ਜਾਂਦਾ, ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਆਪਾਂ ਨੂੰ ਆਰਾਮ ਨਾਲ ਹੀ ਜਾਣਾ ਚਾਹੀਦਾ ਹੈ। ਚਲੋ ਹੁਣ ਮਿਲਦੇ ਆ ਫਤਿਹਗੜ੍ਹ ਸਾਹਿਬ ਪਹੁੰਚ ਕੇ। ਪਹੁੰਚ ਗਏ ਫਤਿਹਗੜ੍ਹ ਸਾਹਿਬ।
ਚਲਿਏ।
ਭੀੜ ਕਰੋ ਜੀ ਚੈੱਕ, ਸਵੇਰ ਦੇ ਦੋ ਵਜੇ ਨੇ। ਠੰਡੇ ਬੁਰਜ ਦੀ ਲਾਈਨ ਹੈ ਜੀ।
ਅਸੰਖ ਗੜਵਡ ਹਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰਹਿ ਭਾਰ।
ਆਹ ਠੰਡੇ ਬੁਰਜ ਵਾਲੀ ਲਾਈਨ ਹੈ ਜੀ, ਬੜੀ ਲੰਮੀ ਲੱਗੀ ਹੈ।
ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵ।
ਸ੍ਰੀ ਗੁਰੂ ਹਾਰ ਗਏ ਸੇਠ ਵਾਲਿਆ, ਲਿਖਦਾ ਮੈਂ ਧਰਮ ਬਹਾਲਿਆ।